ਬਠਿੰਡਾ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ। ਨਾਜਾਇਜ਼ ਤੌਰ ਤੇ ਚੱਲ ਰਹੇ ਹੁੱਕਾ ਬਾਰ ਤੋਂ ਕਈ ਕਿਲੋ ਭੁੱਕੀ ਅਤੇ ਹੁੱਕਾ ਬਰਾਮਦ ਕੀਤਾ ਗਿਆ। ਇਸ ਦੇ ਨਾਲ ਹੀ ਦਰਜਨਾਂ ਦੇ ਕਰੀਬ ਹੀ ਨੌਜਵਾਨ ਵੀ ਕਾਬੂ ਕੀਤੇ ਗਏ।
ਕੀ ਮਾਮਲਾ ਜਿਹੜਾ ਰੇਡ ਕਰਕੇ?
ਇਹ ਕੱਲ ਥਾਣਾ ਕੈਂਟ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਦੋਂ ਉਹਨਾਂ ਨੂੰ ਇੱਕ ਜਿੱਦਾਂ ਪਤਾ ਲੱਗਿਆ ਸੀਗਾ ਕਿ ਇੱਕ ਮੈਫਿਲੋ ਕੈਫੇ ਹੈਗਾ ਜੋ ਕਿ ਉੱਥੇ ਭੁੱਚੋ ਦੇ ਆਪਣੇ ਏਰੀਆ ਦੇ ਵਿੱਚ ਹੈਗਾ, ਜਿੱਥੇ ਕਿ ਕੁਛ ਇੱਕ ਜਿਹੜਾ ਕੈਫੇ ਹੈਗਾ ਉਹਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਚੱਲ ਰਹੀਆਂ ਹੈ, ਜਿੱਦਾਂ ਕਿ ਉਹਨਾਂ ਨੇ ਕੈਫੇ ਦੇ ਨਾਂ ਤੇ ਉਹ ਉੱਥੇ ਹੁੱਕਾ ਤੇ ਹੋਰ ਇਦਾਂ ਦੀਆਂ ਚੀਜ਼ਾਂ ਤੇ ਪਲੱਸ ਕੋਈ ਆਪਣੇ ਇਮੋਰਲ ਟ੍ਰੈਫਿਕਿੰਗ ਐਕਟ ਹੈ, ਉਸ ਚੀਜ਼ ਐਕਟੀਵਿਟੀਜ਼ ਚੱਲ ਰਹੀਆਂ, ਜਿੱਥੇ ਤੁਰੰਤ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ। ਮੁਕੱਦਮਾ ਦਰਜ ਕਰਕੇ ਉੱਥੇ ਰੇਡ ਕੀਤੀ ਗਈ ਤੇ ਜਦੋਂ ਉੱਥੇ ਮੌਕੇ ਤੇ ਰੇਡ ਕੀਤੀ ਗਈ ਤਾਂ ਉੱਥੇ ਕੁੱਲ 13 ਜਾਣੇ ਉੱਥੇ ਸਾਨੂੰ ਟੋਟਲ ਪਾਏ ਗਏ ਨੇ ਜੀ, ਜਿਨ੍ਹਾਂ ਦੇ ਜੋ ਕਿ ਇਹ ਸਾਰੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਇਨਵੋਲਵ ਸੀਗੇ ਤੇ ਉੱਥੇ ਮੌਕੇ ਤੇ ਹੁੱਕਾ ਵੀ ਬਰਾਮਦ ਕੀਤਾ ਸੀਗਾ। ਕੁਝ ਲੜਕੀਆਂ ਵੀ ਸੀਗੀਆਂ ਕਿ ਜਿਨ੍ਹਾਂ ਤੋਂ ਇਸ ਤਰੀਕੇ ਦਾ ਗਲਤ ਕੰਮ ਕਰਵਾਇਆ ਜਾਂਦਾ ਸੀਗਾ ਤੇ ਜਿਸ ਤੇ ਹੁਣ ਮੁਕੱਦਮਾ ਦਰਜ ਕਰਕੇ ਅੱਗੇ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ ਜਾ ਰਹੀ ਹੈ।
ਲੜਕੀਆਂ ਸਰ ਕਿੱਥੋਂ ਦੀਆਂ ਨੇ?
ਦੇਖੋ, ਉਹਦੀ ਐਗਜ਼ੈਕਟ ਆਇਡੈਂਟੀਟੀ ਤਾਂ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ, ਬਟ ਆਪਣੇ ਤਕਰੀਬਨ ਆਪਾਂ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕਹਿ ਸਕਦੇ ਹਾਂ ਵੀ ਇਹ ਸਾਰੇ ਲੋਕਲ ਹੀ ਨੇ ਜਾਂ ਪੰਜਾਬ ਦੇ ਏਰੀਏ ਦੀਆਂ ਹੈਗੀਆਂ ਨੇ। ਬਾਕੀ ਅਸੀਂ ਇਨਵੈਸਟੀਗੇਸ਼ਨ ਸਾਰਾ ਇਹ ਕਲੀਅਰ ਕਰਾਂਗੇ ਜੀ।
ਕਿੰਨੀਆਂ ਲੜਕੀਆਂ ਸੀ?
ਉੱਥੇ ਚਾਰ ਤੋਂ ਪੰਜ ਲੜਕੀਆਂ ਸੀਗੀਆਂ ਜੀ। ਇਸ ਮੁਕੱਦਮਾ ਦੇ ਵਿੱਚ ਟੋਟਲ ਹੁਣ ਤੱਕ 13 ਦੋਸ਼ੀ ਨੇ ਜੀ। 13 ਚੋਂ ਅਸੀਂ 11 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ, ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਉਮਰ ਕਿੰਨੀ ਕੁ ਸੀ ਜੀ ਆਪਣੀ ਜਗ੍ਹਾ ਤੇ ਲੜਕੀਆਂ ਦੀ?
ਦੇਖੋ, ਇਹ ਵੈਸੇ ਤਾਂ ਸਾਰੇ ਮੇਜਰ ਹੀ ਨੇ ਜੀ ਬਾਕੀ, ਬਟ ਅਸੀਂ ਫਿਰ ਵੀ ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰਿਆਂ ਦਾ ਅਸੀਂ ਰਿਕਾਰਡ ਹਾਸਲ ਕਰਾਂਗੇ। ਐਗਜ਼ੈਕਟ ਤਾਂ ਫਿਰ ਜਦੋਂ ਆਪਾਂ ਨੂੰ ਬਰਥ ਸਰਟੀਫਿਕੇਟ ਜਾਂ ਆ ਗਿਆ ਐਗਜ਼ੈਕਟ, ਉਹਦੀ ਕਮੈਂਟ ਕਰ ਸਕਦੇ ਹਾਂ, ਬਟ ਫਿਲਹਾਲ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਕਹਿ ਸਕਦੇ ਹਾਂ ਵੀ ਤਕਰੀਬਨ ਸਾਰੇ ਮੇਜਰ ਹੀ ਸੀ ਜੀ।
ਸਰ, ਇਹ ਗੱਲ ਕਰੀਏ, ਇਹ ਕੈਫੇ ਦੀ ਆੜ 'ਚ ਹੁੱਕਾ ਤੇ ਬਾਰ ਚਲਾ ਰਹੇ ਸੀ?
ਹਾਂਜੀ, ਇਹ ਨਾ ਅੱਗੇ ਵੀ ਮੈਂ ਮੀਡੀਆ ਰਾਹੀਂ ਵੀ ਇਹ ਧਿਆਨ ਚ ਲਿਆਉਣਾ ਚਾਹੁੰਦਾ ਹੈਗਾ ਕਿ ਪਹਿਲਾਂ ਵੀ ਅਸੀਂ ਵੱਖ-ਵੱਖ ਜਗ੍ਹਾ ਤੇ ਰੇਡਸ ਕਰਕੇ ਮੁਕੱਦਮੇ ਦਰਜ ਕੀਤੇ ਨੇ। ਇਹ ਬਹੁਤ ਸਾਰੇ ਬੀਅਰ ਬਾਰਸ ਹੁੰਦੇ ਨੇ, ਕਈ ਵਾਰ ਕੀ ਹੁੰਦਾ ਉਹ ਬਾਰ ਦਾ ਲਾਇਸੈਂਸ ਲੈ ਲੈਂਦੇ ਨੇ ਜਾਂ ਕੋਈ ਕੈਫੇ ਖੋਲ੍ਹ ਲੈਂਦਾ ਹੈਗਾ। ਇਹਨਾਂ ਦੀ ਆੜ ਦੇ ਵਿੱਚ ਉਹ ਜਿੱਦਾਂ ਕੀ ਹੈ ਕਿ ਹੁੱਕਾ ਵਗੈਰਾ ਚਲਾਉਣ ਲੱਗ ਜਾਂਦੇ ਨੇ ਤੇ ਅਸੀਂ ਇਹ ਬਹੁਤ ਸਪਸ਼ਟ ਮੈਸੇਜ ਦੇਣਾ ਚਾਹੁੰਦਾ ਕਿ ਕੋਈ ਹੁੱਕਾ ਚਲਾਉਂਦਾ ਇਦਾਂ ਹੈ, ਉਹ ਟੋਟਲੀ ਇਲੀਗਲ ਹੈਗਾ ਜੀ। ਅਗਰ ਇਹ ਸਾਨੂੰ ਕਿਸੇ ਵੀ ਕਿਸਮ ਦੀ ਅਗਰ ਕੋਈ ਇਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਇਹ ਕੈਫੇ ਦਾ ਨਾਮ ਕੀ ਸਰ ਦੁਬਾਰਾ?
ਇਹ ਮੈਫਿਲੋ ਕੈਫੇ ਹੈਗਾ ਜੀ, ਜਿੱਥੇ ਆਪਣਾ ਥਾਣਾ ਕੈਂਟ ਦਾ ਏਰੀਆ ਹੈਗਾ, ਆਦੇਸ਼ ਯੂਨੀਵਰਸਿਟੀ ਹੈਗੀ ਜਿੱਥੇ, ਉਹਦੇ ਬਿਲਕੁਲ ਆਪੋਜ਼ਿਟ ਹੈਗਾ ਜੀ। ਉੱਥੇ ਜਦੋਂ ਇਨਫੋਰਮੇਸ਼ਨ ਮਿਲੀ ਸੀ ਤਾਂ ਰੇਡ ਤੋਂ ਬਾਅਦ ਇਹ ਸਾਰੀ ਰਿਕਵਰੀ ਹੋਈ ਹੈ।
ਮਾਲਕ ਵੀ ਗ੍ਰਿਫਤਾਰ ਕੀਤੇ ਗਏ ਨੇ?
ਹਾਂਜੀ, ਇਹਦੇ ਵਿੱਚ ਨਹੀਂ, ਮਾਲਕ ਦੀ ਹਜੇ ਗ੍ਰਿਫਤਾਰੀ, ਇੱਕ ਦੋ ਜਣਿਆਂ ਦੀ ਗ੍ਰਿਫਤਾਰੀ ਇਹਦੇ ਵਿੱਚ ਪੈਂਡਿੰਗ ਹੈਗੀ ਹੈ ਜੀ। ਬਾਕੀ 11 ਬੰਦੇ ਅਸੀਂ ਗ੍ਰਿਫਤਾਰ ਕਰ ਰਹੇ ਹਾਂ ਤੇ ਮਾਲਕ ਤੇ ਵੀ ਇਹ ਰੇਡਾਂ ਚੱਲ ਰਹੀਆਂ, ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰ ਲਾਂਗੇ।
ਹੁੱਕੇ ਕਿੰਨੇ ਸੀ ਸਰ?
ਉੱਥੋਂ ਮੌਕੇ ਤੋਂ ਜੀ 4 ਤੋਂ 5 ਬਰਾਮਦ ਹੋਏ ਨੇ ਜੀ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹੋਰ ਸਰਚ ਵਗੈਰਾ ਕਰਾਂਗੇ। ਅਗਰ ਕੋਈ ਇਦਾਂ ਦੀ ਹੋਰ ਕੋਈ ਰਿਕਵਰੀ ਹੁੰਦੀ ਹੈ ਤਾਂ ਉਹ ਵੀ ਅਸੀਂ ਅਕੋਰਡਿੰਗਲੀ ਕਾਰਵਾਈ ਅਮਲ ਵਿੱਚ ਲੈ ਕੇ
ਜੇ ਸਰ ਵਾਰ-ਵਾਰ ਕਰਦਾ, ਮੰਨ ਲਓ ਜੇ ਕੋਈ, ਉਹਦੇ ਖਿਲਾਫ ਕੋਈ ਹੋਰ ਤੋਂ ਬਾਅਦ ਸਖਤੀ ਕੀਤੀ ਜਾਂਦੀ?
ਹਾਂਜੀ, ਬਿਲਕੁਲ। ਇਹ ਦੇਖੋ, ਇਹ ਮੈਂ ਧਿਆਨ ਚ ਲਿਆਉਣਾ, ਪਹਿਲਾਂ ਵੀ ਅਸੀਂ ਇਹਨਾਂ ਦੇ ਮਹਿਫਿਲੋ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਜੀ ਕੁਝ ਟਾਈਮ ਪਹਿਲਾਂ ਵੀ, ਤੇ ਹੁਣ ਦੁਬਾਰਾ ਫੇਰ ਇਹਨਾਂ ਵੱਲੋਂ ਉਹੀ ਇਲੀਗਲ ਐਕਟੀਵਿਟੀਜ਼ ਕੀਤੀਆਂ, ਦੁਬਾਰਾ ਫੇਰ ਅਸੀਂ ਮੁਕੱਦਮਾ ਦਰਜ ਕਰਨਾ ਕੀਤਾ ਹੈਗਾ। ਤੇ ਇਨਫੈਕਟ ਇਸ ਚੀਜ਼ ਨੂੰ ਅਸੀਂ ਲੈ ਕੇ ਬਹੁਤ ਸਟ੍ਰਿਕਟ ਹਾਂ ਕਿ ਅਗਰ ਕੋਈ ਵਾਰ-ਵਾਰ, ਅਗਰ ਕੋਈ ਗਰੁੱਪ ਬਣਾਇਆ ਹੋਇਆ ਜਾਂ ਇਦਾਂ ਦਾ ਹੈਗਾ, ਅਗਰ ਕੋਈ ਵਾਰ-ਵਾਰ ਇਦਾਂ ਦੀਆਂ ਗਤੀਵਿਧੀਆਂ 'ਚ ਇਨਵੋਲਵ ਰਹਿਣਗੇ ਤਾਂ ਨਵੇਂ ਕਾਨੂੰਨ ਆ BNS, ਉਹਨਾਂ ਦੀਆਂ ਸਖਤ ਤੋਂ ਸਖਤ ਧਾਰਾਵਾਂ 111, 112, ਜਿਵੇਂ ਆਰਗੇਨਾਈਜ਼ ਕ੍ਰਾਈਮ ਹੈ ਜਾਂ ਹੋਰ ਇਦਾਂ ਆਰਗੇਨਾਈਜ਼ ਸਿੰਡੀਕੇਟ ਬਣਾਇਆ ਹੋਇਆ, ਤਾਂ ਫਿਰ ਅਸੀਂ ਉਹਨਾਂ ਦੇ ਤਹਿਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।